ਭਾਰਤ ਪਾਕਿਸਤਾਨ ਦੇ ਵਾਂਗ ਰੂਸ ਯੂਕਰੇਨ ਦੇ ਵਿੱਚ ਵੀ ਸੀਜ਼ਫਾਇਰ ਦੀ ਸੰਭਾਵਨਾ ਦਿਖ ਰਹੀ ਹੈ। ਪੁਤਿਨ ਨੇ ਰੱਖੀ ਹੈ ਗੱਲਬਾਤ ਦੀ ਪੇਸ਼ਕਸ਼। ਜੀ ਹਾਂ, ਭਾਰਤ ਅਤੇ ਪਾਕਿਸਤਾਨ ਦੇ ਵਿਚਕਾਰ ਦਸ ਮਈ ਨੂੰ ਸੰਯੁਕਤ ਰਾਸ਼ਟਰ ਅਤੇ ਅਮਰੀਕੀ ਮਧਿਅਸਥਤਾ ਦੇ ਨਾਲ ਹੋਈ ਜੰਗਬੰਦੀ ਦੀ ਖਬਰ ਨੇ ਅੰਤਰਰਾਸ਼ਟਰੀ ਪੱਧਰ ਦੇ ਉੱਤੇ ਸਕਾਰਾਤਮਕ ਮਾਹੌਲ ਪੈਦਾ ਕੀਤਾ ਹੈ। ਸੋ ਇਸ ਦੇ ਪ੍ਰਭਾਵ ਨੂੰ ਵੇਖਦਿਆਂ ਹੋਇਆਂ ਰੂਸ ਦੇ ਰਾਸ਼ਟਰਪਤੀ ਵਲਾਦੀਮੀਰ ਪੁਤਿਨ ਨੇ ਵੀ ਯੂਕਰੇਨ ਦੇ ਨਾਲ ਸੰਘਰਸ਼ ਨੂੰ ਰੋਕਣ ਦੇ ਲਈ ਸੀਜ਼ ਫਾਇਰ ਦੀ ਸੰਭਾਵਨਾ ਵੱਲ ਇਸ਼ਾਰਾ ਕੀਤਾ ਹੈ। ਸੋ ਪੁਤਿਨ ਨੇ ਆਉਣ ਵਾਲੀ ਪੰਦਰਾਂ ਤਰੀਕ ਨੂੰ ਗੱਲਬਾਤ ਸ਼ੁਰੂ ਕਰਨ ਦੀ ਪੇਸ਼ਕਸ਼ ਕੀਤੀ ਹੈ, ਜਿਸ ਨੂੰ ਅਮਰੀਕੀ ਰਾਸ਼ਟਰਪਤੀ ਡੋਨਾਲਡ ਟਰੰਪ ਦੀ ਸ਼ਮੂਲੀਅਤ ਦੇ ਨਾਲ ਅੱਗੇ ਵਧਾਉਣ ਦੀ ਯੋਜਨਾ ਹੈ। ਸੋ ਸੋਸ਼ਲ ਮੀਡੀਆ ਤੇ ਪ੍ਰਕਾਸ਼ਿਤ ਖਬਰਾਂ ਦੇ ਅਨੁਸਾਰ ਪੁਤਿਨ ਨੇ ਯੂਕਰੇਨ ਦੇ ਰਾਸ਼ਟਰਪਤੀ ਵੋਲੋਦੀਮੀਰ ਜ਼ੇਲੈਂਸਕੀ ਅਤੇ ਅਮਰੀਕੀ ਅਧਿਕਾਰੀਆਂ ਦੇ ਨਾਲ ਸੀਜ਼ ਫਾਇਰ ਦੇ ਲਈ ਸੰਵਾਦ ਸ਼ੁਰੂ ਕਰਨ ਦੀ ਇੱਛਾ ਜਤਾਈ ਹੈ। ਸੋ ਇਹ ਪੇਸ਼ਕਸ਼ ਭਾਰਤ ਪਾਕਿਸਤਾਨ ਜੰਗਬੰਦੀ ਦੀ ਸਫਲਤਾ ਤੋਂ ਪ੍ਰਭਾਵਿਤ ਹੁੰਦੀ ਦਿਖਾਈ ਦਿੰਦੀ ਹੈ, ਜਿੱਥੇ ਅਮਰੀਕੀ ਮਧਿਅਸਥਤਾ ਨੇ ਮਹੱਤਵਪੂਰਨ ਭੂਮਿਕਾ ਨਿਭਾਈ ਹੈ। ਸੋ ਪੁਤਿਨ ਨੇ ਪੰਦਰਾਂ ਮਈ ਨੂੰ ਸੰਭਾਵੀ ਸੰਵਾਦ ਦੇ ਲਈ ਤਾਰੀਖ ਦਿੱਤੀ ਹੈ। ਸੋ ਪਰ ਉਹਨਾਂ ਨੇ ਸਪਸ਼ਟ ਕੀਤਾ ਹੈ ਵੀ ਸੀਜ਼ ਫਾਇਰ ਦੀ ਸਫਲਤਾ ਦੇ ਲਈ ਸੰਘਰਸ਼ ਦੇ ਮੂਲ ਕਾਰਨਾਂ ਨੂੰ ਹੱਲ ਕਰਨਾ ਬਹੁਤ ਜ਼ਰੂਰੀ ਹੈ। ਸੋ ਰੂਸ ਯੂਕਰੇਨ ਸੰਘਰਸ਼ ਜੋ ਕਿ ਫਰਵਰੀ ਦੋ ਹਜ਼ਾਰ ਬਾਈ ਦੇ ਵਿੱਚ ਸ਼ੁਰੂ ਹੋਇਆ ਸੀ, ਉਸ ਨੇ ਹੁਣ ਤੱਕ ਹਜ਼ਾਰਾਂ ਜਾਨਾਂ ਲਈਆਂ ਨੇ ਤੇ ਯੂਕਰੇਨ ਦੇ ਵੱਡੇ ਹਿੱਸੇ ਨੂੰ ਤਬਾਹ ਕਰਕੇ ਰੱਖ ਦਿੱਤਾ। ਸੋ ਪੁਤਿਨ ਨੇ ਪਹਿਲਾਂ ਵੀ ਸੀਜ਼ਫਾਇਰ ਦੀਆਂ ਪੇਸ਼ਕਸ਼ਾਂ ਕੀਤੀਆਂ ਸਨ, ਜਿਵੇਂ ਕਿ ਅੱਠ ਤੋਂ ਦਸ ਮਈ ਦੋ ਹਜ਼ਾਰ ਪੱਚੀ ਨੂੰ ਵਿਕਟਰੀ ਡੇ ਮੌਕੇ ਬਹੱਤਰ ਘੰਟਿਆਂ ਦੀ ਜੰਗਬੰਦੀ, ਪਰ ਇਹ ਪੇਸ਼ਕਸ਼ਾਂ ਅਸਫਲ ਰਹੀਆਂ ਸਨ ਕਿਉਂਕਿ ਦੋਹੇ ਪਾਸਿਆਂ ਤੋਂ ਇੱਕ ਦੂਜੇ ਤੋਂ ਉਲੰਘਣਾ ਦੇ ਦੋਸ਼ ਲਗਾਏ ਗਏ, ਕਿਉਂਕਿ ਪੁਤਿਨ ਨੇ ਸੀਜ਼ ਫਾਇਰ ਦੇ ਲਈ ਕਈ ਸ਼ਰਤਾਂ ਰੱਖੀਆਂ ਨੇ, ਜਿਨ੍ਹਾਂ ਦੇ ਵਿੱਚ ਮੌਜੂਦ ਹੈ, ਪਹਿਲਾਂ ਉਸਨੇ ਰੱਖੀ ਹੈ ਵੀ ਕੁਰਸਕ ਮੁੱਦਾ, ਯੂਕਰੇਨੀ ਫੌਜਾਂ ਨੂੰ ਰੂਸ ਦੇ ਕੁਰਸਕ ਖੇਤਰ ਜਿੱਥੇ ਅਗਸਤ ਦੋ ਹਜ਼ਾਰ ਚੌਵੀ ਦੇ ਵਿੱਚ ਯੂਕਰੇਨ ਤੇ ਹਮਲਾ ਕੀਤਾ ਸੀ, ਉਸ ਤੋਂ ਪਿੱਛੇ ਹਟਣਾ ਹੋਵੇਗਾ। ਸੋ ਪੁਤਿਨ ਨੇ ਸਵਾਲ ਉਠਾਇਆ ਕਿ ਕੀ ਯੂਕਰੇਨੀ ਫੌਜਾਂ ਬਿਨਾਂ ਲੜਾਈ ਦੇ ਹਟਣਗੀਆਂ ਜਾਂ ਫਿਰ ਉਹ ਸਰੈਂਡਰ ਕਰਨਗੀਆਂ। ਉੱਥੇ ਹੀ ਦੂਸਰੀ ਸ਼ਰਤ ਉਹਨਾਂ ਨੇ ਰੱਖੀ ਹੈ ਵੀ ਮੁੱਢਲੇ ਕਾਰਨਾਂ ਦਾ ਹੱਲ ਕੀਤਾ ਜਾਵੇ। ਪੁਤਿਨ ਨੇ ਜ਼ੋਰ ਦੇ ਦੇ ਕੇ ਕਿਹਾ ਹੈ ਵੀ ਸੰਘਰਸ਼ ਦੇ ਮੁੱਢਲੇ ਕਾਰਨ ਜਿਵੇਂ ਕਿ ਨਾਟੋ ਦਾ ਪੂਰਬ ਦੇ ਵੱਲ ਵਿਸਥਾਰ ਅਤੇ ਯੂਕਰੇਨ ਦੀ ਨਾਟੋ ਮੈਂਬਰਸ਼ਿਪ ਦੀ ਇੱਛਾ ਨੂੰ ਹੱਲ ਕੀਤਾ ਜਾਣਾ ਚਾਹੀਦਾ ਹੈ। ਤੀਸਰਾ ਉਸਨੇ ਸ਼ਰਤ ਰੱਖੀ ਹੈ ਵੀ ਸੰਯੁਕਤ ਰਾਸ਼ਟਰ ਅਤੇ ਬ੍ਰਿਕਸ ਦੀ ਸ਼ਮੂਲੀਅਤ ਕੀਤੀ ਜਾਵੇ, ਯਾਨੀ ਕਿ ਪੁਤਿਨ ਨੇ ਸੁਝਾਅ ਦਿੱਤਾ ਹੈ ਵੀ ਸੀਜ਼ਫਾਇਰ ਅਤੇ ਸ਼ਾਂਤੀ ਪ੍ਰਕਿਰਿਆ ਦੇ ਵਿੱਚ ਸੰਯੁਕਤ ਰਾਸ਼ਟਰ, ਅਮਰੀਕੀ, ਯੂਰੋਪੀਅਨ ਦੇਸ਼ ਅਤੇ ਬ੍ਰਿਕਸ ਮੈਂਬਰ ਜੋ ਨੇ, ਉਹ ਵੀ ਤੁਹਾਨੂੰ ਦੱਸ ਦਈਏ ਵੀ ਚੀਨ ਹੋ ਗਿਆ, ਭਾਰਤ, ਬ੍ਰਾਜ਼ੀਲ ਤੇ ਦੱਖਣੀ ਅਫਰੀਕਾ ਅਤੇ ਉੱਤਰੀ ਕੋਰੀਆ ਸ਼ਾਮਲ ਹੋਣ। ਤੇ ਉਹਨਾਂ ਨੇ ਯੂਕਰੇਨ ਦੇ ਵਿੱਚ ਅਸਥਾਈ ਪ੍ਰਸ਼ਾਸਨ ਦੀ ਸਥਾਪਨਾ ਦਾ ਵੀ ਜ਼ਿਕਰ ਕੀਤਾ ਹੈ। ਇਸ ਤੋਂ ਅੱਗੇ ਫਿਰ ਸ਼ਰਤ ਰੱਖੀ ਹੈ ਉਹਨਾਂ ਨੇ ਵੀ ਸੰਘਰਸ਼ ਨਾ ਵਧਾਉਣ ਦੀ ਸ਼ਰਤ ਰੱਖੀ ਹੈ। ਸੋ ਪੁਤਿਨ ਨੇ ਚਿੰਤਾ ਜਤਾਈ ਹੈ ਕਿ ਯੂਕਰੇਨ ਸੀਜ਼ ਫਾਇਰ ਦੀ ਮਿਆਦ ਦੀ ਵਰਤੋਂ ਨਵੀਆਂ ਫੌਜਾਂ ਜੁਟਾਉਣ, ਹਥਿਆਰ ਸਪਲਾਈ ਵਧਾਉਣ ਜਾਂ ਫਿਰ ਮੁੜ ਸੰਗਠਨ ਦੇ ਲਈ ਕਰ ਸਕਦਾ ਹੈ। ਇੱਥੇ ਹੁਣ ਯੂਕਰੇਨ ਦਾ ਸਟੈਂਡ ਸਪਸ਼ਟ ਹੈ ਵੀ ਯੂਕਰੇਨ ਦੇ ਰਾਸ਼ਟਰਪਤੀ ਵੋਲੋਦੀਮੀਰ ਜ਼ੇਲੈਂਸਕੀ ਨੇ ਪੁਤਿਨ ਦੀਆਂ ਸ਼ਰਤਾਂ ਨੂੰ ਧੋਖੇਬਾਜ਼ੀ ਅਤੇ ਮਜ਼ਾਕ ਕਰਾਰ ਦਿੱਤਾ ਹੈ। ਜ਼ੇਲੈਂਸਕੀ ਨੇ ਕਿਹਾ ਹੈ ਵੀ ਪੁਤਿਨ ਅਸਲ ਦੇ ਵਿੱਚ ਸੰਘਰਸ਼ ਨੂੰ ਲੰਬਾ ਕਰਨ ਦੀ ਕੋਸ਼ਿਸ਼ ਕਰ ਰਹੇ ਨੇ ਅਤੇ ਸੀਜ਼ਫਾਇਰ ਦੀ ਪੇਸ਼ਕਸ਼ ਸਿਰਫ ਸਮਾਂ ਬਰਬਾਦ ਕਰਨ ਦੀ ਹੀ ਚਾਲ ਹੈ। ਯੂਕਰੇਨ ਨੇ ਘੱਟੋ ਘੱਟ ਤੀਹ ਦਿਨਾਂ ਦੀ ਪੂਰੀ ਅਤੇ ਭਰੋਸੇਮੰਦ ਜੰਗਬੰਦੀ ਦੀ ਮੰਗ ਕੀਤੀ ਹੈ, ਜਿਸ ਦੇ ਵਿੱਚ ਸਾਰੇ ਸੈਨਿਕ ਅਤੇ ਨਾਗਰਿਕ ਖੇਤਰਾਂ ਤੇ ਹਮਲੇ ਰੋਕਣ ਦੀ ਸ਼ਰਤ ਸ਼ਾਮਲ ਹੈ। ਸੋ ਯੂਕਰੇਨ ਨੇ ਇਹ ਵੀ ਸਪਸ਼ਟ ਕੀਤਾ ਹੈ ਕਿ ਉਹ ਕਰੀਮੀਆ ਅਤੇ ਦੋ ਹਜ਼ਾਰ ਚੌਦਾਂ ਤੋਂ ਰੂਸ ਦੇ ਕਬਜ਼ੇ ਵਾਲੇ ਖੇਤਰਾਂ ਨੂੰ ਰੂਸ ਦੇ ਹਿੱਸੇ ਦੇ ਵਜੋਂ ਨਹੀਂ ਮੰਨੇਗਾ, ਜੋ ਪੁਤਿਨ ਦੀਆਂ ਸ਼ਰਤਾਂ ਦੇ ਨਾਲ ਸਿੱਧਾ ਟਕਰਾਅ ਪੈਦਾ ਕਰਦਾ ਹੈ। ਜ਼ੈਲੈਂਸਕੀ ਨੇ ਪੱਛਮੀ ਸਹਿਯੋਗੀਆਂ, ਖਾਸ ਤੌਰ ਦੇ ਉੱਤੇ ਅਮਰੀਕਾ ਅਤੇ ਨਾਟੋ ਨੂੰ ਸੁਰੱਖਿਆ ਗਰੰਟੀਆਂ ਅਤੇ ਹਥਿਆਰ ਸਪਲਾਈ ਜਾਰੀ ਰੱਖਣ ਦੀ ਅਪੀਲ ਕੀਤੀ ਹੈ। ਸੋ ਦੋਹਾਂ ਸੰਘਰਸ਼ਾਂ ਦੇ ਵਿੱਚ ਅਮਰੀਕੀ ਮੱਧਿਅਸਥਤਾ ਮੁੱਖ ਭੂਮਿਕਾ ਨਿਭਾ ਰਹੀ ਹੈ। ਭਾਰਤ ਪਾਕਿਸਤਾਨ ਦੇ ਵਿੱਚ ਅਮਰੀਕੀ ਵਿਦੇਸ਼ ਮੰਤਰੀ ਮਾਰਕੋ ਰੂਬੀਆ ਅਤੇ ਸੰਯੁਕਤ ਰਾਸ਼ਟਰ ਦੀ ਭੂਮਿਕਾ ਸਫਲ ਰਹੀ ਅਤੇ ਰੂਸ ਯੂਕਰੇਨ ਦੇ ਵਿੱਚ ਵੀ ਅਮਰੀਕੀ ਰਾਸ਼ਟਰਪਤੀ ਡੋਨਾਲਡ ਟਰੰਪ ਅਤੇ ਉਹਨਾਂ ਦੇ ਵਿਸ਼ੇਸ਼ ਦੂਤ ਸਟੀਵ ਵਿਟਕੋਫ ਸਰਗਰਮ ਨੇ। ਦੋਹੇ ਸੰਘਰਸ਼ਾਂ ਦੇ ਵਿੱਚ ਜੰਗਬੰਦੀ ਦੀ ਸਥਿਤੀ ਨਾਜ਼ੁਕ ਬਣੀ ਹੋਈ ਹੈ ਅਤੇ ਛੋਟੀਆਂ ਉਲੰਘਣਾਵਾਂ ਨੇ ਸਥਿਤੀ ਨੂੰ ਅਸਥਿਰ ਕੀਤਾ ਹੈ, ਜਿਵੇਂ ਕਿ ਪਾਕਿਸਤਾਨ ਨੇ ਅਖਨੂਰ ਸੈਕਟਰ ਦੇ ਵਿੱਚ ਗੋਲੀਬਾਰੀ ਅਤੇ ਡਰੋਨ ਗਤੀਵਿਧੀਆਂ ਦੇ ਨਾਲ ਜੰਗਬੰਦੀ ਦੀ ਉਲੰਘਣਾ ਕੀਤੀ ਹੈ। ਬਿਲਕੁਲ ਉਸੇ ਹੀ ਤਰ੍ਹਾਂ ਰੂਸ ਤੇ ਯੂਕਰੇਨ ਨੇ ਵੀ ਇੱਕ ਦੂਸਰੇ ਦੇ ਉੱਤੇ ਬਲੈਕ ਸੀ ਸੀਜ਼ ਫਾਇਰ ਦੀ ਉਲੰਘਣਾ ਦੇ ਦੋਸ਼ ਲਗਾਏ ਨੇ। ਹੁਣ ਜੇ ਗੱਲ ਕੀਤੀ ਜਾਵੇ ਤਾਂ ਭਾਰਤ ਪਾਕਿਸਤਾਨ ਸੰਘਰਸ਼ ਮੁੱਖ ਤੌਰ ਦੇ ਉੱਤੇ ਸਰਹੱਦੀ ਝੜਪਾਂ ਅਤੇ ਅੱਤਵਾਦੀ ਹਮਲਿਆਂ ਤੇ ਕੇਂਦਰਿਤ ਸੀ, ਜਦਕਿ ਰੂਸ ਯੂਕਰੇਨ ਸੰਘਰਸ਼ ਇੱਕ ਪੂਰਨ ਯੁੱਧ ਹੈ, ਜਿਸ ਦੇ ਵਿੱਚ ਵਿਸ਼ਾਲ ਖੇਤਰ ਅਤੇ ਸੈਨਿਕ ਸ਼ਕਤੀ ਸ਼ਾਮਲ ਹੈ। ਭਾਰਤ ਪਾਕਿਸਤਾਨ ਜੰਗਬੰਦੀ ਸਿੱਧੀ ਡੀਜੀਐਮਓ ਪੱਧਰ ਦੀ ਗੱਲਬਾਤ ਦੇ ਨਾਲ ਸੰਭਵ ਹੋਈ, ਪਰ ਰੂਸ ਯੂਕਰੇਨ ਸੰਘਰਸ਼ ਦੇ ਵਿੱਚ ਅਮਰੀਕੀ, ਸੰਯੁਕਤ ਰਾਸ਼ਟਰ ਅਤੇ ਬ੍ਰਿਕਸ ਦੇਸ਼ਾਂ ਦੀ ਵਿਆਪਕ ਸ਼ਮੂਲੀਅਤ ਦੀ ਲੋੜ ਹੈ। ਪਰ ਇੱਥੇ ਪਾਕਿਸਤਾਨ ਨੇ ਜੰਗਬੰਦੀ ਦੀ ਉਲੰਘਣਾ ਤੁਰੰਤ ਕੀਤੀ ਹੈ, ਜਦਕਿ ਰੂਸ ਤੇ ਯੂਕਰੇਨ ਦੀਆਂ ਪਿਛਲੀਆਂ ਸੀਜ਼ ਫਾਇਰ ਕੋਸ਼ਿਸ਼ਾਂ, ਜਿਵੇਂ ਕਿ ਈਸਟਰ ਤੇ ਵਿਕਟਰੀ ਡੇ ਹੋ ਗਿਆ, ਬਾਰ-ਬਾਰ ਉਲੰਘਣਾਵਾਂ ਕਾਰਨ ਅਸਫਲ ਰਹੀਆਂ ਨੇ। ਸੋ ਜੀ ਇੱਥੇ ਹੁਣ ਅਮਰੀਕੀ ਰਾਸ਼ਟਰਪਤੀ ਡੋਨਾਲਡ ਟਰੰਪ ਨੇ ਰੂਸ ਯੂਕਰੇਨ ਸੰਘਰਸ਼ ਨੂੰ ਖਤਮ ਕਰਨ ਨੂੰ ਆਪਣੀ ਪ੍ਰਮੁੱਖ ਤਰਜੀਹ ਦੱਸਿਆ ਹੈ। ਡੋਨਾਲਡ ਟਰੰਪ ਨੇ ਪੁਤਿਨ ਦੇ ਨਾਲ ਸਿੱਧੀ ਗੱਲਬਾਤ ਦੀ ਯੋਜਨਾ ਬਣਾਈ ਹੈ। ਰੂਸ ਤੇ ਜੇਕਰ ਸੀਜ਼ਫਾਇਰ ਨਹੀਂ ਮੰਨਿਆ ਤਾਂ ਫਿਰ ਰੂਸੀ ਤੇ ਤੇਲ ਦੇ ਉੱਤੇ ਪੱਚੀ ਤੋਂ ਪੰਜਾਹ ਪਰਸੈਂਟ ਟੈਰਿਫ ਲਗਾਉਣ ਦੀ ਧਮਕੀ ਦਿੱਤੀ ਹੈ। ਸੋ ਰਿਆਦ ਦੇ ਵਿੱਚ ਹੋਈਆਂ ਤਾਜ਼ਾ ਗੱਲਾਂ ਬਾਤਾਂ ਦੇ ਵਿੱਚ ਅਮਰੀਕੀ ਅਧਿਕਾਰੀਆਂ ਨੇ ਰੂਸ ਅਤੇ ਯੂਕਰੇਨ ਦੇ ਨਾਲ ਵੱਖਰੇ ਤੌਰ ਦੇ ਉੱਤੇ ਮੁਲਾਕਾਤ ਕੀਤੀ, ਜਿਸ ਦੇ ਵਿੱਚ ਬਲੈਕ ਸੀ ਦੇ ਵਿੱਚ ਸੁਰੱਖਿਅਤ ਸਮੁੰਦਰੀ ਨੈਵੀਗੇਸ਼ਨ ਅਤੇ ਊਰਜਾ ਬੁਨਿਆਦੀ ਢਾਂਚੇ ਦੇ ਉੱਤੇ ਹਮਲੇ ਰੋਕਣ ਤੇ ਸਹਿਮਤੀ ਬਣੀ ਹੈ। ਸੋ ਯੂਰੋਪੀਅਨ ਯੂਨੀਅਨ ਅਤੇ ਨਾਟੋ ਦੇਸ਼ਾਂ ਨੇ ਵੀ ਸੀਜ਼ ਫਾਇਰ ਦੀ ਹਮਾਇਤ ਕੀਤੀ ਹੈ, ਪਰ ਉਹਨਾਂ ਨੇ ਪੁਤਿਨ ਦੀਆਂ ਸ਼ਰਤਾਂ ਨੂੰ ਅਵਿਵਹਾਰਿਕ ਦੱਸਦਿਆਂ ਹੋਇਆਂ ਰੂਸ ਦੇ ਉੱਤੇ ਦਬਾਅ ਬਣਾਉਣ ਦੀ ਮੰਗ ਕੀਤੀ ਹੈ। ਸੋ ਸੰਯੁਕਤ ਰਾਸ਼ਟਰ ਨੇ ਸੀਜ਼ ਫਾਇਰ ਨੂੰ ਸ਼ਾਂਤੀ ਸੰਧੀ ਦੇ ਵੱਲ ਪਹਿਲਾ ਆਪਣਾ ਕਦਮ ਦੱਸਿਆ ਹੈ। ਸੋ ਜੀ ਪੁਤਿਨ ਅਤੇ ਜ਼ੈਲੈਂਸਕੀ ਦੀਆਂ ਮੁੱਢਲੀਆਂ ਸ਼ਰਤਾਂ ਇੱਕ ਦੂਜੇ ਦੇ ਨਾਲ ਟਕਰਾਉਂਦੀਆਂ ਨੇ। ਰੂਸ ਦੀ ਮੰਗ ਹੈ ਵੀ ਯੂਕਰੇਨ ਨਾਟੋ ਮੈਂਬਰਸ਼ਿਪ ਅਤੇ ਵਿਦੇਸ਼ੀ ਸੈਨਿਕ ਸਹਾਇਤਾ ਤੋਂ ਪਿੱਛੇ ਹਟੇ, ਜਦਕਿ ਯੂਕਰੇਨ ਨੇ ਇਹ ਸਪਸ਼ਟ ਕੀਤਾ ਹੈ ਕਿ ਉਹ ਆਪਣੀ ਸੁਰੱਖਿਆ ਅਤੇ ਪ੍ਰਭੂਸੱਤਾ ਦੇ ਨਾਲ ਸਮਝੌਤਾ ਨਹੀਂ ਕਰੇਗਾ। ਸੋ ਪਿਛਲੀਆਂ ਸੀਜ਼ ਫਾਇਰ ਉਲੰਘਣਾਵਾਂ, ਜਿਵੇਂ ਕਿ ਈਸਟਰ ਦੋ ਹਜ਼ਾਰ ਪੱਚੀ ਤੇ ਬਲੈਕ ਸੀ ਸਮਝੌਤੇ ਨੇ ਵਿਸ਼ਵਾਸ ਦੀ ਘਾਟ ਨੂੰ ਹੋਰ ਵੀ ਵਧਾਇਆ ਹੈ।
ਸੋ ਜੀ, ਭਾਰਤ ਪਾਕਿਸਤਾਨ ਜੰਗਬੰਦੀ ਦੀ ਸਫਲਤਾ ਨੇ ਦਿਖਾਇਆ ਕਿ ਅਮਰੀਕੀ ਤੇ ਸੰਯੁਕਤ ਰਾਸ਼ਟਰ ਦੀ ਮਧਿਅਸਥਤਾ ਨਾਜ਼ੁਕ ਸੰਘਰਸ਼ਾਂ ਦੇ ਵਿੱਚ ਅਸਰਦਾਰ ਹੋ ਸਕਦੀ ਹੈ। ਜੇਕਰ ਪੁਤਿਨ ਤੇ ਜ਼ੈਲੈਂਸਕੀ ਪੰਦਰਾਂ ਮਈ ਦੀ ਗੱਲਬਾਤ ਦੇ ਵਿੱਚ ਕੁਝ ਆਪਸੀ ਸਹਿਮਤੀ ਬਣਾਉਂਦੇ ਨੇ, ਤਾਂ ਫਿਰ ਇੱਕ ਸੀਮਤ ਸੀਜ਼ਫਾਇਰ ਸੰਭਵ ਹੈ, ਜੋ ਕਿ ਬਲੈਕ ਸੀ ਅਤੇ ਊਰਜਾ ਬੁਨਿਆਦੀ ਢਾਂਚੇ ਨੂੰ ਸੁਰੱਖਿਅਤ ਕਰ ਸਕਦਾ ਹੈ। ਸੋ ਜੀ, ਇਸ ਖਬਰ ਦਾ ਸਿੱਟਾ ਤਾਂ ਇਹੀ ਨਿਕਲਦਾ ਹੈ ਵੀ ਭਾਰਤ ਪਾਕਿਸਤਾਨ ਜੰਗਬੰਦੀ ਦੀ ਸਫਲਤਾ ਨੇ ਰੂਸ ਯੂਕਰੇਨ ਸੰਘਰਸ਼ ਦੇ ਵਿੱਚ ਸੀਜ਼ਫਾਇਰ ਦੀ ਉਮੀਦ ਜਗਾਈ ਹੈ। ਸੋ ਪੁਤਿਨ ਦੀ ਪੰਦਰਾਂ ਮਈ ਦੀ ਗੱਲਬਾਤ ਦੀ ਪੇਸ਼ਕਸ਼ ਇੱਕ ਸਕਾਰਾਤਮਕ ਕਦਮ ਹੈ, ਪਰ ਪਿਛਲੀਆਂ ਅਸਫਲਤਾਵਾਂ ਅਤੇ ਦੋਹਾਂ ਪਾਸਿਆਂ ਦੀਆਂ ਸਖਤ ਸ਼ਰਤਾਂ ਨੇ ਸਥਿਤੀ ਨੂੰ ਜਟਲ ਬਣਾਇਆ ਹੋਇਆ ਹੈ। ਜੇਕਰ ਅਮਰੀਕੀ ਮਧਿਅਸਥਤਾ ਅਤੇ ਅੰਤਰਰਾਸ਼ਟਰੀ ਸਹਿਯੋਗ ਦੇ ਨਾਲ ਕੁਝ ਸਾਂਝੇ ਮੁੱਦਿਆਂ ਦੇ ਉੱਤੇ ਸਹਿਮਤੀ ਬਣਦੀ ਹੈ, ਤਾਂ ਫਿਰ ਇੱਕ ਸੀਮਤ ਸੀਜ਼ਫਾਇਰ ਸੰਭਵ ਹੈ, ਪਰ ਪਾਕਿਸਤਾਨ ਦੇ ਵੱਲੋਂ ਜੰਗਬੰਦੀ ਦੀ ਉਲੰਘਣਾ ਵਰਗੀ ਸਥਿਤੀ ਰੂਸ ਜਾਂ ਫਿਰ ਯੂਕਰੇਨ ਦੇ ਵੱਲੋਂ ਵੀ ਵਾਪਰ ਸਕਦੀ ਹੈ, ਜੋ ਸ਼ਾਂਤੀ ਪ੍ਰਕਿਰਿਆ ਨੂੰ ਪਟੜੀ ਤੋਂ ਲਾਹ ਸਕਦੀ ਹੈ।
ਹੋਰ ਪ੍ਰੋਗਰਾਮ ਤੇ ਨਿਊਜ਼ ਅਪਡੇਟ ਲਈ ਸਬਸਕ੍ਰਾਈਬ ਕਰੋ ਸਾਡਾ YouTube channel R P D twenty four News ਤੇ ਕਲਿੱਕ ਕਰੋ ਬੈਲ ਆਈਕਨ ਤੇ।